ਸਾਡੀ ਇਹ ਸੋਚ ਨਹੀਂ ਕਿ ਝੰਡਾ ਕਿਹੜਾ ਚੜ੍ਹਿਆ, ਕਿਹੜਾ ਨਹੀਂ ਚੜ੍ਹਿਆ। ਸਾਡੀ ਸੋਚ ਹੈ ਜਿਹੜੀ ਹਥਿਆਰ ਲੈ ਕੇ ਜਿਹੜੇ ਅੰਦਰ ਗਏ ਆ, ਜਿਨ੍ਹਾਂ ਨੇ ਬੇਅਦਬੀ ਕੀਤੀ ਮਹਾਰਾਜ ਦੇ ਪ੍ਰਤਿਮਾ ਦੇ ਅੱਗੇ, ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ।
ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਇਹੀ ਚੇਤਾਵਨੀ ਦਿੰਦੇ ਆ ਕਿ ਜਲਦ ਤੋਂ ਜਲਦ ਇਹਨਾਂ ਦੇ ਉੱਤੇ ਜੇ ਕਾਰਵਾਈ ਨਾ ਕੀਤੀ ਗਈ, ਇਹਨਾਂ ਨੂੰ ਅਰੈਸਟ ਨਾ ਕੀਤਾ ਗਿਆ, ਤਾਂ ਜਲਦ ਹੀ ਪੰਜਾਬ ਬੰਦ ਦੀ ਕਾਲ ਦਿੱਤੀ ਜਾਏਗੀ।
ਤੇ ਜੇ ਪਰਚਾ ਨਾ ਦਰਜ ਉਹਨਾਂ ਤੇ ਹੋਇਆ ਤਾਂ ਫਿਰ ਮੁੱਖ ਮੰਤਰੀ ਸਾਹਿਬ ਦੇ ਹਰ ਜ਼ਿਲ੍ਹੇ ਦੇ ਵਿੱਚ ਪੁਤਲੇ ਸਾੜੇ ਜਾਣਗੇ ਔਰ ਬਹੁਤ ਵੱਡੇ ਪੱਧਰ ਤੇ ਪਬਲਿਕ ਜਿਹੜੀ ਆ ਸੜਕਾਂ ਤੇ ਆਏਗੀ। ਉਹਦਾ ਸਾਰਾ ਜਿਹੜਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਮੁੱਖ ਮੰਤਰੀ ਹੋਊਗਾ।
ਭੰਡਾਰੀ ਪੁਲ ਦਾ ਚੱਕਾ ਜਾਮ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ। ਉਹਦੇ ਵਿੱਚ ਪੂਰੇ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਪਹੁੰਚੀਆਂ ਵਾ। ਜੇ ਆਉਣ ਵਾਲੇ ਸਮੇਂ ਤੇ ਪ੍ਰਸ਼ਾਸਨ ਸਾਡੀ ਗੱਲ ਨਹੀਂ ਮੰਨਦਾ, ਆਉਣ ਵਾਲੇ ਸਮੇਂ ਤੇ ਭਾਰਤ ਬੰਦ ਵੀ ਹੋ ਸਕਦਾ ਵਾ, ਪੰਜਾਬ ਬੰਦ ਵੀ ਹੋ ਸਕਦਾ ਵਾ।
ਸਾਨੂੰ ਇੱਕ ਹਿਸਾਬ ਦਾ ਨਜ਼ਰਬੰਦ ਕਰਕੇ ਇਹਨਾਂ ਨੇ ਪਿੱਛੋਂ ਇਹਨਾਂ ਨੇ ਨਾਲ ਹੋ ਕੇ ਤੇ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤੀ ਦੇ ਨਾਲ ਇਹ ਝੰਡਾ ਚੜਾਇਆ ਗਿਆ।
ਉਹ ਆਪਣੇ ਸਾਥੀਆਂ ਨਾਲ ਲਵ ਜੀ ਮੰਦਰ ਵਾਲੇ ਛਿਆੜੇ ਮੰਦਰ ਤੋਂ, ਸ਼ਾਮ ਲਾਲ ਜੀ ਛਿਆੜਾ ਮੰਦਰ ਤੋਂ ਜਿਹੜੇ ਸਾਥੀ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਪਿਛਲੇ ਦਿਨੇ ਭਗਵਾਨ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਤੀਰਥ ਦੇ ਵਿੱਚ 27 ਅਕਤੂਬਰ ਨੂੰ ਜੋ ਉੱਥੇ ਬੇਅਦਬੀ ਹੋਈ ਆ, ਜੋ ਟਿੱਪਣੀ ਹੋਈ ਆ, ਜਾਂ ਹਥਿਆਰਾਂ ਦੇ ਨਾਲ ਤੀਰਥ ਸਥਾਨ ਤੇ ਜਾਇਆ ਗਿਆ, ਬਹੁਤ ਗਲਤ ਹੋਇਆ ਵਾ। ਤੇ ਅੱਜ ਸਮੁੱਚੇ ਸਮਾਜ ਅਤੇ ਸਮੁੱਚਾ ਸੰਤ ਸਮਾਜ ਨੇ ਅੱਜ ਭੰਡਾਰੀ ਪੁਲ ਤੇ ਜਾਮ ਰੱਖਿਆ ਸੀਗਾ, ਧਰਨਾ ਪ੍ਰਦਰਸ਼ਨ ਰੱਖਿਆ ਸੀਗਾ। ਅੱਜ ਅਸੀਂ ਵੀ ਉੱਥੇ ਬਹੁਤ ਵੱਡੀ ਗਿਣਤੀ 'ਚ ਜਾ ਕੇ ਅਸੀਂ ਉੱਥੇ ਧਰਨਾ ਲਗਾਇਆ ਔਰ ਅਸੀਂ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸ਼ਰਾਰਤੀ ਅਨਸਰਾਂ ਨੇ ਸਾਡੇ ਤੀਰਥ ਦੇ ਅੰਦਰ ਹਥਿਆਰਾਂ ਦੇ ਨਾਲ ਐਂਟਰੀ ਕੀਤੀ ਆ, ਹਥਿਆਰ ਲਹਿਰਾਏ ਆ, ਉਹਨਾਂ ਤੇ ਜਲਦ ਤੋਂ ਜਲਦ ਪਰਚਾ ਕੀਤਾ ਜਾਵੇ, ਨਹੀਂ ਤਾਂ ਸਮੁੱਚਾ ਸਮਾਜ ਜਿਹੜਾ ਵਾ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ। ਤੇ ਜੋ ਅੱਜ ਉੱਥੇ ਧਰਨੇ ਤੇ ਬੈਠ ਕੇ ਇੱਕ ਫੈਸਲਾ ਵੀ ਲਿੱਤਾ ਗਿਆ, ਅੱਜ ਜਿਹੜੀ ਆਉਣ ਵਾਲੀ 4 ਤਰੀਕ ਹੈ, ਤੇ ਜੇ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਪਰਚਾ ਦਰਜ ਨਾ ਉਹ ਸ਼ਰਾਰਤੀਆਂ ਤੇ ਕੀਤਾ, ਕਿਉਂਕਿ ਸਾਡੀ ਜਿਹੜੀ ਆਸਥਾ ਤੀਰਥ ਦੇ ਨਾਲ ਹੈ, ਜਿਹੜੀ ਤੀਰਥ ਦੇ ਵਿੱਚ ਬੇਅਦਬੀ ਹੋਈ ਆ, ਸਾਡੀ ਇਹ ਸੋਚ ਨਹੀਂ ਕਿ ਝੰਡਾ ਕਿਹੜਾ ਚੜ੍ਹਿਆ, ਕਿਹੜਾ ਨਹੀਂ ਚੜ੍ਹਿਆ। ਸਾਡੀ ਸੋਚ ਹੈ ਜਿਹੜੀ ਹਥਿਆਰ ਲੈ ਕੇ ਜਿਹੜੇ ਅੰਦਰ ਗਏ ਆ, ਜਿਨ੍ਹਾਂ ਨੇ ਬੇਅਦਬੀ ਕੀਤੀ ਮਹਾਰਾਜ ਦੇ ਪ੍ਰਤਿਮਾ ਦੇ ਅੱਗੇ, ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ।
ਤੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਕਿ ਪਰਚਾ ਕਰ ਦਿਓ, ਨਹੀਂ ਤਾਂ 4 ਤਰੀਕ ਨੂੰ ਪੂਰੇ ਪੰਜਾਬ 'ਚ ਹਰ ਜ਼ਿਲ੍ਹੇ 'ਚ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜੀ ਆ, ਜਿਹੜੇ ਸ਼੍ਰਾਈਨ ਬੋਰਡ ਦੇ ਤੀਰਥ ਦੇ ਚੇਅਰਮੈਨ ਆ, ਜਿਨ੍ਹਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ, ਕਿਉਂਕਿ ਸੀਐਮ ਸਾਹਿਬ ਚੇਅਰਮੈਨ ਨੇ, ਉਹਨਾਂ ਨੇ ਸਾਰੀ ਇਹ ਚੀਜ਼ ਦੇਖੀ ਹੈ ਔਰ ਦੇਖ ਕੇ ਵੀ ਸੁੱਤੇ ਬੈਠੇ ਆ। ਤੇ ਜੇ ਪਰਚਾ ਨਾ ਦਰਜ ਉਹਨਾਂ ਤੇ ਹੋਇਆ ਤਾਂ ਫਿਰ ਮੁੱਖ ਮੰਤਰੀ ਸਾਹਿਬ ਦੇ ਹਰ ਜ਼ਿਲ੍ਹੇ ਦੇ ਵਿੱਚ ਪੁਤਲੇ ਸਾੜੇ ਜਾਣਗੇ ਔਰ ਬਹੁਤ ਵੱਡੇ ਪੱਧਰ ਤੇ ਪਬਲਿਕ ਜਿਹੜੀ ਆ ਸੜਕਾਂ ਤੇ ਆਏਗੀ। ਉਹਦਾ ਸਾਰਾ ਜਿਹੜਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਮੁੱਖ ਮੰਤਰੀ ਹੋਊਗਾ। ਇਹ ਸਾਡੀ ਚੇਤਾਵਨੀ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਪਿਛਲੇ ਦਿਨੀ ਜੋ ਭਗਵਾਨ ਵਾਲਮੀਕੀ ਤੀਰਥ ਸਥਾਨ ਅੰਮ੍ਰਿਤਸਰ ਦੇ ਵਿੱਚ ਇੱਕ ਬੇਅਦਬੀ ਦੇਖਣ ਨੂੰ ਮਿਲੀ ਆ, ਉਹ ਸਾਰੇ ਹੀ ਸਮਾਜ ਜਾਣੂ ਹਨ ਕਿ ਅੱਜ ਜੋ ਕਿ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਸਮੂਹ ਵਾਲਮੀਕੀ ਭਾਈਚਾਰੇ ਵੱਲੋਂ, ਸੰਤ ਸਮਾਜ ਵੱਲੋਂ ਅਤੇ ਜਿੰਨੇ ਵੀ ਸਮਾਜ ਦੇ ਨੇਤਾ ਵਾ ਉਹਨਾਂ ਵੱਲੋਂ ਅੱਜ ਇੱਕ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਾਮ ਲਗਾਇਆ ਗਿਆ। ਸੋ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਇਹੀ ਚੇਤਾਵਨੀ ਦਿੰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਦੇ ਉੱਤੇ ਜੇ ਕਾਰਵਾਈ ਨਾ ਕੀਤੀ ਗਈ, ਇਹਨਾਂ ਨੂੰ ਅਰੈਸਟ ਨਾ ਕੀਤਾ ਗਿਆ ਤਾਂ ਜਲਦ ਹੀ ਪੰਜਾਬ ਬੰਦ ਦੀ ਕਾਲ ਦਿੱਤੀ ਜਾਏਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਵਾਲਮੀਕੀ ਸ਼ਕਤੀ ਅਮਰ ਰਹੇ, ਵਾਲਮੀਕੀ ਏਕਤਾ ਜਿੰਦਾਬਾਦ। ਆਪਾਂ ਭਗਵਾਨ ਵਾਲਮੀਕੀ ਆਸ਼ਰਮ ਨੂੰ ਸਾਰੇ ਕੂਚ ਕਰੀਏ ਔਰ ਅਗਲਾ ਪ੍ਰੋਗਰਾਮ ਜਿਹੜਾ ਉਹ ਜਲਦੀ ਫੈਸਲਾ ਲੈ ਕੇ ਤਕਰੀਬਨ 4:04 ਤੇ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਹੋਈਏ। ਅਸੀਂ ਕਪੂਰਥਲੇ ਤੋਂ ਜਿੰਨੀ ਵੀ ਸੰਗਤ ਲੈ ਕੇ ਆਏ ਆ, ਸਾਰੇ ਹੀ ਅਸੀਂ ਤੁਹਾਡੇ ਫੈਸਲੇ ਦੇ ਨਾਲ ਵਾਂ, ਪਰ ਫੈਸਲਾ ਥੋੜਾ ਕੋਈ ਤਾਕੜ ਲਿਓ, ਸਾਨੂੰ ਬਸ ਇਹ ਸੜਕਾਂ ਤੇ ਨਾ ਰੋਲੀ ਜਾਓ, ਕਿਤੇ ਵਰਤ ਲਓ, ਬਿਮਾਰੀਆਂ 'ਚ ਨਾ ਮਰਵਾ ਦਿਓ ਧੁੱਪੇ ਖੜੇ ਕਰ ਕਰਕੇ। ਸਾਡੇ ਕੋਲ ਕੋਈ ਜੇ ਸ਼ਹੀਦੀ ਦਵਾਉਣੀ ਹੈ ਤਾਂ ਸਮਾਜ ਲਈ ਦਵਾਓ, ਜਿੱਥੇ ਦਵਾਉਂਗੇ ਅਸੀਂ ਪਹਿਲੀਆਂ 'ਚ ਸ਼ਹੀਦੀ ਦਵਾਂਗੇ ਔਰ ਸ਼ਹੀਦੀ ਅਸੀਂ ਤਾਂ ਦਵਾਂਗੇ ਜੇ ਸਾਨੂੰ ਪਤਾ ਹੋਊ ਸਾਡੇ ਸਮਾਜ ਦੇ ਕੰਮ ਆ ਰਹੀ ਹੈ। ਜੇ ਸ਼ਹੀਦੀ ਅਸੀਂ ਧੁੱਪੇ ਖੜ ਕੇ ਅਸੀਂ ਸਨਸਟ੍ਰੋਕ ਦੇ ਨਾਲ ਹੀ ਅਸੀਂ ਬੇਹੋਸ਼ ਹੋ ਕੇ ਡਿੱਗਣਾ ਤਾਂ ਫੇਰ ਕਾਹਦੀ ਸ਼ਹੀਦੀ ਹੋਣੀ?
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ 27 ਤਰੀਕ ਸਾਡੇ ਵਾਲਮੀਕੀ ਤੀਰਥ ਤੇ ਝੰਡਾ ਚੜ੍ਹਿਆ ਗਿਆ, ਲਾਲ ਝੰਡਾ ਚੜਾਇਆ ਗਿਆ, ਪੂਰੀ ਬਦਮਾਸ਼ੀ ਨਾਲ, ਪੂਰੇ ਸ਼ੋਰ ਸ਼ਰਾਬੇ ਨਾਲ ਜਿਹੜੀ ਬੇਅਦਬੀਆਂ ਕੀਤੀਆਂ ਗਈਆਂ। ਉਹਦੇ ਵਿਰੁੱਧ ਦੇ ਵਿੱਚ ਕਾਲਾ ਦਿਨ ਜਿਹੜਾ 27 ਤਰੀਕ ਦਾ ਵਾਲਮੀਕੀ ਸਮਾਜ ਦੇ ਲਈ ਸੀ, ਉਹਦੇ ਵਿਰੁੱਧ ਦੇ ਵਿੱਚ ਸਮਾਜ ਦੇ ਵੱਲੋਂ ਅਪੀਲ ਕੀਤੀ ਗਈ ਸੀ ਪ੍ਰਸ਼ਾਸਨ ਨੂੰ ਕਿ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ, ਤੇ ਉਹ ਜਿਹੜੇ ਝੰਡੇ ਚੜਾਏ ਗਏ ਉਹ ਰਿਮੂਵ ਕੀਤੇ ਜਾਣ ਉੱਥੋਂ। ਤੇ ਅੱਜ 29 ਤਰੀਕ ਨੂੰ ਜਿਹੜਾ ਭੰਡਾਰੀ ਪੁਲ ਦਾ ਚੱਕਾ ਜਾਮ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਪੂਰੇ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਪਹੁੰਚੀਆਂ ਵਾ। ਜੇ ਆਉਣ ਵਾਲੇ ਸਮੇਂ ਤੇ ਪ੍ਰਸ਼ਾਸਨ ਸਾਡੀ ਗੱਲ ਨਹੀਂ ਮੰਨਦਾ, ਆਉਣ ਵਾਲੇ ਸਮੇਂ ਤੇ ਭਾਰਤ ਬੰਦ ਵੀ ਹੋ ਸਕਦਾ ਵਾ, ਪੰਜਾਬ ਬੰਦ ਵੀ ਹੋ ਸਕਦਾ ਵਾ।
ਪ੍ਰਧਾਨ ਜੀ, ਕਿੱਦਾਂ ਸਮਝਦੇ, ਇੱਕ ਪਾਸੇ ਤੁਹਾਨੂੰ ਨਜ਼ਰਬੰਦ ਕੀਤਾ, ਦੂਸਰੇ ਪਾਸੇ ਝੰਡੇ ਨੂੰ ਚੜਾਇਆ, ਕੀ ਸਮਝਦੇ ਆ, ਮਿਲੀ ਭੁਗਤ ਨਾਲ ਹੋਇਆ?
ਇਹ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਮਿਲੀ ਭੁਗਤ ਨਾਲ ਹੋਇਆ, ਕਿਉਂਕਿ 27 ਤਰੀਕ ਦੀ ਇੱਕ ਬੈਠਕ ਸੀ ਸੰਤ ਸਮਾਜ ਦੀ ਕਿ ਫੈਸਲਾ ਲਊਗਾ, ਉਧਰੋਂ ਵੀ ਦੂਜਾ ਧੜ ਵੀ ਬੈਠੂਗਾ, ਇਧਰੋਂ ਵੀ ਬੈਠੂਗਾ, ਕਿ ਫੈਸਲਾ ਜੋ ਨਤੀਜਾ ਨਿਕਲੂਗਾ ਉਹੀ ਝੰਡਾ ਚੜਾਇਆ ਜਾਊਗਾ। ਪਰ ਪ੍ਰਸ਼ਾਸਨ ਨੇ ਗੁੰਮਰਾਹ ਕਰਕੇ ਬਚਤ ਭਵਨ ਦੇ ਵਿੱਚ 27 ਤਰੀਕ ਨੂੰ ਜਥੇਬੰਦੀਆਂ ਨੂੰ ਬਹਾਈ ਰੱਖਿਆ ਤੇ ਉਧਰੋਂ ਉਹਨਾਂ ਨੇ ਆਪਣਾ ਜਿਹੜਾ ਕਾਰਿਆ ਕਰਨਾ ਸੀ ਉਹ ਕਰ ਚੁੱਕੇ ਤੇ ਪ੍ਰਸ਼ਾਸਨ ਦੀ ਬੜੀ ਮਿਲੀ ਭੁਗਤ ਆ। ਐਸਐਸਪੀ ਦਿਹਾਤੀ ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸੀ, ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਕਿ ਉੱਥੇ ਕੋਈ ਇਦਾਂ ਦਾ ਕੰਮ ਨਹੀਂ ਹੋਊਗਾ।
ਪ੍ਰਧਾਨ ਜੀ, ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਜਥੇ?
ਅਗਲਾ ਸਟੈਪ ਜੀ, ਅਗਲੀ ਆਉਣ ਵਾਲੀ ਮੀਟਿੰਗ ਜਿਹੜੀ ਲੁਧਿਆਣੇ 'ਚ ਬੜੀ ਵੱਡੇ ਲੈਵਲ ਤੇ ਹੋ ਰਹੀ ਆ ਪੂਰੇ ਭਾਰਤ ਦੀ, ਉਹ ਭਾਰਤ ਦੀ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲੂਗਾ ਭਾਰਤ ਬੰਦ ਦਾ, ਜੇ ਪ੍ਰਸ਼ਾਸਨ ਨਹੀਂ ਸਾਡੀ ਅਪੀਲ ਕਬੂਲ ਕਰਦਾ ਤੇ ਫਿਰ ਉਹ ਭਾਰਤ ਬੰਦ ਦੀ ਕਾਲ ਜਿਹੜੀ ਬੜੀ ਜ਼ਬਰਦਸਤ ਹੋਊਗੀ, ਜਿਹੜੀ ਹਰ ਸਾਲ ਹਰ ਵਾਰੀ ਪ੍ਰਸ਼ਾਸਨ ਨੂੰ ਆਪਾਂ ਚੇਤਾਵਨੀ ਵੀ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਕਹਿੰਦੇ ਵੀ।
ਕੀ ਸਮਝਦੇ, ਪ੍ਰਸ਼ਾਸਨ ਨੇ ਇੱਕ ਸਾਈਡ ਦੀ ਗੱਲ ਕੀਤੀ ਹੈ?
ਪ੍ਰਸ਼ਾਸਨ ਨੇ ਬਿਲਕੁਲ ਜੀ ਇੱਕ ਸਾਈਡ ਦੀ ਗੱਲ ਕੀਤੀ ਹੈ। ਪ੍ਰਸ਼ਾਸਨ ਨੇ ਬਹੁਤ ਹੀ ਜ਼ਿਆਦਾ ਧੱਕਾ, ਜਿਹਨੂੰ ਕਹਿੰਦੇ ਆ ਕਿ ਇੱਕ ਤਰਫਾ ਕੰਮ ਕਰਕੇ ਬਹੁਤ ਜ਼ਿਆਦਾ ਸਮਾਜ ਦੇ ਉੱਤੇ ਧੱਕਾ ਕੀਤਾ, ਕਿਉਂਕਿ ਇਹ ਆਸਥਾ ਪੂਰੇ ਵਾਲਮੀਕੀ ਸਮਾਜ ਦੀ ਆ, ਪੂਰੇ ਭਾਰਤ ਦੇ ਵਾਲਮੀਕੀ ਸਮਾਜ ਦੀ ਆ। ਉੱਥੇ ਕਿਸੇ ਇਕੱਲੇ ਡੇਰਾਵਾਦ ਦੀ, ਨਾ ਕਿਸੇ ਸੰਗਠਨ ਦੀ, ਨਾ ਹੀ ਕਿਸੇ ਜਥੇਬੰਦੀ ਦਾ ਉਹ ਆਸ਼ਰਮ ਹੈ, ਉਹ ਪੂਰੇ ਵਾਲਮੀਕੀ ਸਮਾਜ ਦਾ ਆਸ਼ਰਮ।
ਮੈਟਰ ਕੀ ਝੰਡੇ ਨੂੰ ਲੈ ਕੇ ਕਿ ਜਿਹੜੀ ਇਹ
ਸਾਡਾ ਹੀ ਬੇਅਦਬੀ ਦਾ ਮੈਟਰ ਹੈ ਜੀ, ਇਸ ਝੰਡੇ ਨੂੰ ਲੈ ਕੇ ਕੋਈ ਨਹੀਂ ਹੈ। ਝੰਡਾ ਚੜੇ ਜਿਹੜਾ ਮਰਜ਼ੀ ਸੰਤ ਸਮਾਜ ਚੜਾਵੇ, ਪਰ ਜਿਹੜੀਆਂ ਬੇਅਦਬੀਆਂ ਉੱਥੇ ਹੋਈਆਂ, ਹਥਿਆਰ ਲਹਿਰਾਏ ਗਏ ਅੰਦਰ, ਜਿਹੜੀਆਂ ਜੈਕਾਰੇ ਗਲਤ ਲਗਾਏ ਗਏ, ਉਹਦੇ ਕਰਕੇ ਅਸੀਂ ਇਹ।
ਕੱਲ ਅਸੀਂ ਇੱਕ ਲਾਈਵ ਵੇਖਣ ਦੇ ਸੀ ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਨਿਹੰਗ ਜਥੇਬੰਦੀ ਉਹਨਾਂ ਨੂੰ ਮਿਲੇ, ਉਹ ਨਾਲ ਆਏ ਸੀ, ਅਸੀਂ ਨਹੀਂ ਬੁਲਾਏ ਸੀ ਉਹ।
ਕਈ ਮੀਡੀਆ ਨੂੰ ਪਤਾ ਵਾ ਕਿ ਕਈ ਉੱਥੇ ਸ਼ਰਾਰਤੀ ਅਨਸਰ ਡੰਡਿਆਂ ਨਾਲ ਵੀ ਅੰਦਰ ਗਏ ਆ, ਹਥਿਆਰਾਂ ਨਾਲ ਵੀ ਅੰਦਰ ਗਏ ਆ, ਜਿਹੜੀ ਇਹ ਨਿੰਦਿਆ ਵਾਲਾ ਕੰਮ ਆ, ਕਿਉਂਕਿ ਸਮਾਜ ਨੂੰ ਅਸੀਂ ਕੀ ਦਿਖਾਉਣਾ ਚਾਹੁੰਦੇ ਆ, ਸਮਾਜ ਦੇ ਵਿੱਚ ਕੀ ਅਸੀਂ ਸਾਬਿਤ ਕਰਨਾ ਚਾਹੁੰਦੇ ਆ ਕਿ ਅਸੀਂ ਸਮਾਜ ਦੀ ਛਵੀ ਹਥਿਆਰਾਂ ਤੱਕ ਹੀ ਆ। ਹੁਣ ਪੜ੍ਹਿਆ ਲਿਖਿਆ ਸਮਾਜ ਆ, ਸਮਾਜ ਹਮੇਸ਼ਾ ਹੀ ਹੱਕ ਦੀ ਗੱਲ ਕਰਦਾ, ਬਾਬਾ ਸਾਹਿਬ ਨੂੰ ਪੜ੍ਹ ਚੁੱਕਿਆ ਸਮਾਜ ਆ, ਉਹ ਹਥਿਆਰਾਂ ਨੂੰ ਛੱਡ ਕੇ ਕਲਮ ਨੂੰ ਫੜਨ ਦੀ ਤਾਕਤ ਰੱਖਦਾ ਵਾ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਤੇ ਜੇ ਨਾ ਕਾਰਵਾਈ ਕੀਤੀ ਤੇ ਨਾ ਹੀ ਉੱਥੋਂ ਦੇ ਝੰਡੇ ਰਿਮੂਵ ਕਰਾਏ, ਤੇ ਆਉਣ ਵਾਲਾ ਸਮਾਂ ਜਿਹੜਾ ਭਾਰਤ ਦਾ ਬੜਾ ਹੀ ਗੰਭੀਰ ਸਮਾਂ ਹੋਊਗਾ। ਤੇ ਤੁਹਾਨੂੰ ਪਤਾ ਵਾ ਕਿ ਆਉਣ ਵਾਲੇ ਸਮੇਂ ਤੇ ਜੇ ਵਾਲਮੀਕੀ ਸਮਾਜ ਕੋਈ ਨਿਰਣੇ ਲੈ ਲੇ ਤੇ ਫਿਰ ਕਿੱਦਾਂ ਦਾ ਨਤੀਜਾ ਨਿਕਲਦਾ ਵਾ ਭਾਰਤ ਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਜੈ ਵਾਲਮੀਕੀ, ਜੈ ਭੀਮ।
ਜੀ, ਜੈ ਭੀਮ, ਜੈ ਭਾਰਤ। ਸੋ ਕਾਫੀ ਦਿਨਾਂ ਤੋਂ ਇੱਕ ਵਿਵਾਦ ਜਿਹੜਾ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਲਮੀਕੀ ਤੀਰਥ ਦੇ ਵਿੱਚ ਝੰਡੇ ਨੂੰ ਲੈ ਕੇ ਚੱਲਦਾ ਪਿਆ ਸੀ।
ਤੇ ਔਰ ਅਸੀਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਜਿੰਨੀਆਂ ਵੀ ਆ, ਸਾਰੀਆਂ ਇਕੱਠੀਆਂ ਹੋਈਆਂ ਸੀ, ਉਹਦੇ ਉੱਤੇ ਗੱਲ ਕੀਤੀ ਸੀ ਕਿ ਆਪਾਂ ਜਿਹੜਾ ਵੀ ਉੱਥੇ ਕੋਈ ਝੰਡਾ ਚੜਾਉਣਾ, ਉਹ ਰਲ ਮਿਲ ਕੇ ਚੜਾਇਆ ਜਾਵੇ ਔਰ ਸਹਿਮਤੀ ਨਾਲ ਚੜਾਇਆ ਜਾਵੇ। ਔਰ ਕੁਝ ਹੀ ਇਹ ਸਾਡੇ ਹੀ ਭੈਣ ਭਰਾ ਵਾ ਜਿਨ੍ਹਾਂ ਨੇ ਕੀ ਨਾਂ ਲੈਂਦੇ ਉੱਥੇ ਸੰਤਾਂ ਨੂੰ ਨਾਲ ਲੈ ਕੇ ਤੇ ਉੱਥੇ ਝੰਡਾ ਜਿਹੜਾ ਵਾ ਵਾਲਮੀਕੀ ਤੀਰਥ ਦੇ ਉੱਤੇ ਚੜਾਇਆ ਵਾ। ਤੇ ਅਸੀਂ ਚਾਹੁੰਦੇ ਹਾਂ ਕਿ ਝੰਡੇ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਆਪੱਤੀ ਨਹੀਂ ਸੀ, ਮਗਰ ਸਹਿਮਤੀ ਨਾਲ, ਹਰ ਇੱਕ ਚੀਜ਼ ਸਹਿਮਤੀ ਨਾਲ ਹੁੰਦੀ ਆ। ਤੇ ਅੱਜ ਇਹਨਾਂ ਨੇ ਮਤਲਬ ਕਿ ਉਸ ਸਹਿਮਤੀ ਨੂੰ ਜਿਹੜਾ ਵਾ ਤੋੜਿਆ ਵਾ ਔਰ ਦੂਸਰੇ ਵੀ ਧਾਰਮਿਕ ਜਥੇਬੰਦੀਆਂ ਦਾ ਇਹਨਾਂ ਨੇ ਸਹਿਯੋਗ ਨਹੀਂ ਲਿੱਤਾ ਨਾਲ ਔਰ ਆਪਣੀ ਹੀ ਮਨਮਰਜ਼ੀ ਇਹਨਾਂ ਨੇ ਕੀਤੀ ਸੀ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਮਤਲਬ
ਪ੍ਰਧਾਨ ਜੀ, ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ? ਇੱਕ ਪਾਸੇ ਪ੍ਰਸ਼ਾਸਨ ਨੇ ਤੁਹਾਨੂੰ ਨਜ਼ਰਬੰਦ ਕੀਤਾ, ਦੂਸਰੇ ਪਾਸੇ ਝੰਡਾ ਚੜ੍ਹਾਉਣ ਦੀ ਪੂਰੀ ਕੋਸ਼ਿਸ਼ ਉਹਨਾਂ।
ਮੈਂ ਇਹੋ ਤੇ ਦੱਸਿਆ ਜੇ, ਪਰਸੋਂ ਸਾਨੂੰ ਜਿਹੜਾ ਬੁਲਾ ਕੇ ਪ੍ਰਸ਼ਾਸਨ ਨੇ ਸਾਨੂੰ ਬਾਹਰ ਛੱਡਿਆ ਤੇ ਇਹਨਾਂ ਨੇ ਕਿਹਾ ਕਿ ਆਪਸ 'ਚ ਸਾਰਾ ਸਮਾਜ ਇਕੱਠਾ ਬਹੇਗਾ ਤੇ ਔਰ ਸਹਿਮਤੀ ਦੇ ਨਾਲ ਇਹ ਝੰਡਾ ਚੜਾਇਆ ਜਾਏਗਾ। ਸਾਨੂੰ ਇੱਕ ਹਿਸਾਬ ਦਾ ਨਜ਼ਰਬੰਦ ਕਰਕੇ ਇਹਨਾਂ ਨੇ ਕਮਿਊਨਿਟੀ ਹਾਲ ਦੇ ਵਿੱਚ ਤੇ ਉੱਥੇ ਸਾਨੂੰ ਨਜ਼ਰਬੰਦ ਕਰਕੇ ਤੇ ਪਿੱਛੋਂ ਇਹਨਾਂ ਨੇ ਨਾਲ ਹੋ ਕੇ ਤੇ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤੀ ਦੇ ਨਾਲ ਇਹ ਝੰਡਾ ਚੜਾਇਆ ਗਿਆ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ? ਝੰਡਾ ਚੇਂਜ ਕੀਤਾ ਜਾਏਗਾ ਕਿ ਬੇਅਦਬੀ ਦੀ ਮੰਗ ਕੀ ਤੁਹਾਡੀ?
ਦੇਖੋ ਜੀ, ਬੇਅਦਬੀ ਤੇ ਉਹਦੇ ਵਿੱਚ ਕੁਝ ਹੋਈ ਵੀ ਆ, ਉਹ ਸਾਫ਼ ਸੋਸ਼ਲ ਮੀਡੀਆ ਦੇ ਵਿੱਚ ਵੀ ਨਜ਼ਰ ਆਉਂਦਾ ਪਿਆ ਵਾ। ਤਾਂ ਅਸੀਂ ਕਹਿੰਦੇ ਆ ਕਿ ਜੋ ਵੀ ਗੱਲ ਆ, ਸਾਰੇ ਸਮਾਜ ਨੂੰ ਇਕੱਠਿਆਂ ਕਰਕੇ ਫਿਰ ਉਹਦਾ ਫੈਸਲਾ ਲਿੱਤਾ ਜਾਵੇ। ਜੋ ਸਮਾਜ ਫੈਸਲਾ ਲਏਗਾ, ਉਹ ਸਾਨੂੰ ਕਬੂਲ ਹੋਏਗਾ।
ਅੱਜ ਭੰਡਾਰੀ ਪੁਲ ਬੰਦ ਕੀਤਾ ਗਿਆ ਜੀ ਕੱਲਾ ਕਿ
ਅੱਜ ਭੰਡਾਰੀ ਪੁੱਲ ਆ ਜੀ, ਕੱਲ ਨੂੰ ਹੌਲੀ ਹੌਲੀ ਕੀ ਨਾਲੇ ਦੇ ਪੂਰੇ ਪੰਜਾਬ ਦੇ ਵਿੱਚ, ਪੂਰੇ ਰਾਸ਼ਟਰ ਦੇ ਵਿੱਚ ਇਹਦਾ ਜਿਹੜਾ ਵਾ ਰੌਲਾ ਉਹ ਪੈ ਰਿਹਾ ਵਾ ਹੌਲੀ ਹੌਲੀ।
ਤੇ ਬੰਦ ਦੀ ਕਾਲ ਵੀ ਤੁਹਾਡੇ ਵੱਲੋਂ ਦਿੱਤੀ ਜਾਏਗੀ ਅਗਰ ਨਾ ਮਸਲਾ ਹੱਲ?
ਜੀ ਬਿਲਕੁਲ ਬਿਲਕੁਲ, ਪੰਜਾਬ ਬੰਦ ਦੀ ਗੱਲ ਕੀਤੀ ਜਾਏਗੀ ਜੀ।
ਪਰ ਚਲੇ ਗਏ।